ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਆਜੋ ਫਿਰ ਸਾਡੇ ਨਾਲ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਪਤਲੀ ਕਮਰ ਸੋਹਣੀ ਨਾਰ ਵੇ, ਗੱਡੀ ਵਾਲਿਆ ਡਰੈਵਰਾ। ਪਤਲੀ ਕਮਰ ਸੋਹਣੀ ਨਾਰ ਵੇ, ਗੱਡੀ ਵਾਲਿਆ ਡਰੈਵਰਾ। ਮੈਨੂੰ ਵੀ ਲੈ ਚੱਲ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਮੈਨੂੰ ਵੀ ਲੈ ਚੱਲ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਸਹੁਰਾ ਵੀ ਲੜਦਾ ਤੇ ਸੱਸ ਵੀ ਲੜਦੀ, ਸਹੁਰਾ ਵੀ ਲੜਦਾ ਤੇ ਸੱਸ ਵੀ ਲੜਦੀ। ਮੈਥੋਂ ਹੋਵੇ ਨਾ ਲੜ ਉਹਨਾਂ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਹੋਵੇ ਨਾ ਲੜ ਉਹਨਾਂ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਮੈਨੂੰ ਵੀ ਲੈ ਚੱਲ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਪਤਲੀ ਕਮਰ ਸੋਹਣੀ ਨਾਰ ਵੇ, ਗੱਡੀ ਵਾਲਿਆ ਡਰੈਵਰਾ। ਮੈਨੂੰ ਵੀ ਲੈ ਚੱਲ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਜੇਠ ਵੀ ਲੜਦਾ ਜਠਾਣੀ ਵੀ ਲੜਦੀ, ਜੇਠ ਵੀ ਲੜਦਾ ਜਠਾਣੀ ਵੀ ਲੜਦੀ। ਮੇਰਾ ਤੇ ਹੋਇਆ ਬੁਰਾ ਹਾਲ ਵੇ, ਗੱਡੀ ਵਾਲਿਆ ਡਰੈਵਰਾ। ਮੇਰਾ ਤੇ ਹੋਇਆ ਬੁਰਾ ਹਾਲ ਵੇ, ਗੱਡੀ ਵਾਲਿਆ ਡਰੈਵਰਾ। ਮੈਨੂੰ ਵੀ ਲੈ ਚੱਲ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਪਤਲੀ ਕਮਰ ਸੋਹਣੀ ਨਾਰ ਵੇ, ਗੱਡੀ ਵਾਲਿਆ ਡਰੈਵਰਾ। ਮੈਨੂੰ ਵੀ ਲੈ ਚੱਲ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਦੇਰ ਵੀ ਲੜਦਾ ਦਰਾਣੀ ਵੀ ਲੜਦੀ, ਦੇਰ ਵੀ ਲੜਦਾ ਦਰਾਣੀ ਵੀ ਲੜਦੀ। ਮੇਰਾ ਜੀਣਾ ਕੀਤਾ ਬੇਹਾਲ ਵੇ, ਗੱਡੀ ਵਾਲਿਆ ਡਰੈਵਰਾ। ਜੀਣਾ ਕੀਤਾ ਬੇਹਾਲ ਵੇ, ਗੱਡੀ ਵਾਲਿਆ ਡਰੈਵਰਾ। ਮੈਨੂੰ ਵੀ ਲੈ ਚੱਲ ਨਾਲ ਵੇ, ਗੱਡੀ ਵਾਲਿਆ ਡਰੈਵਰਾ। ਮੈਨੂੰ ਵੀ ਲੈ ਚੱਲ ਨਾਲ ਵੇ ਗੱਡੀ ਵਾਲਿਆ ਡਰੈਵਰਾ, ਪਤਲੀ ਕਮਰ ਸੋਹਣੀ ਨਾਰ ਵੇ ਗੱਡੀ ਵਾਲਿਆ ਡਰੈਵਰਾ, ਪਤਲੀ ਕਮਰ ਸੋਹਣੀ ਨਾਰ ਵੇ ਗੱਡੀ ਵਾਲਿਆ ਡਰੈਵਰਾ, ਮੈਨੂੰ ਵੀ ਲੈ ਚੱਲ ਨਾਲ ਵੇ ਗੱਡੀ ਵਾਲਿਆ ਡਰੈਵਰਾ, ਮੈਨੂੰ ਵੀ ਲੈ ਚੱਲ ਨਾਲ ਵੇ ਗੱਡੀ ਵਾਲਿਆ ਡਰੈਵਰਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।